ਸਾਰੇ ਪਟਿਆਲਾ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਮੇਰੇ ਵੱਲੋਂ ਆਉਣ ਵਾਲੇ ਦੀਵਾਲੀ ਦੇ ਤਿਉਹਾਰ ਦੀ, ਬੰਦੀ ਛੋੜ ਦਿਵਸ ਦੀ ਅਤੇ ਵਿਸ਼ਵਕਰਮਾ ਦਿਵਸ ਦੀ ਬਹੁਤ-ਬਹੁਤ ਵਧਾਈਆਂ। ਤੇ ਮੇਰੀ ਬੇਨਤੀ ਹੈ ਸਭ ਨੂੰ ਕਿ ਆਪਾਂ ਇੱਕ ਗ੍ਰੀਨ ਦੀਵਾਲੀ ਤੇ ਕਮਿਊਨਿਟੀ ਦੀਵਾਲੀ ਜ਼ਰੂਰ ਮਨਾਈਏ, ਕਿਉਂਕਿ ਜਿਹੜਾ ਦੀਵਾਲੀ ਦਾ ਤਿਉਹਾਰ ਹੈਗਾ, ਇਹਦਾ ਜਿਹੜਾ ਆਪਾਂ ਪਿਛੋਕੜ ਹੀ ਦੇਖੀਏ ਤਾਂ ਉਹਦਾ ਬੇਸਿਸ ਹੀ ਇਹ ਹੈਗਾ ਕਿ ਆਪਾਂ ਆਪਣੇ ਆਉਣ ਵਾਲੇ ਸਮੇਂ ਵਾਸਤੇ, ਆਪਣੇ ਪਰਿਆਵਰਨ ਵਾਸਤੇ, ਆਪਣੇ ਆਉਣ ਵਾਲੀ ਜਨਰੇਸ਼ਨ ਵਾਸਤੇ ਕਿੱਦਾਂ ਦਾ ਮਾਹੌਲ ਛੱਡ ਕੇ ਜਾ ਰਹੇ ਹਾਂ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਕੋਈ ਵੀ ਸਰਕਾਰੀ ਪ੍ਰੋਗਰਾਮ ਤੁਹਾਡੇ ਸਾਥ ਦੇ ਬਿਨਾਂ ਅਧੂਰਾ ਹੈ, ਚਾਹੇ ਉਹ ਸਵੱਛਤਾ ਮੁਹਿੰਮ ਹੋ, ਚਾਹੇ ਐਨਵਾਇਰਮੈਂਟ ਨੂੰ ਸੇਵ ਕਰਨਾ ਹੋਵੇ। ਤਾਂ ਮੇਰੀ ਬੇਨਤੀ ਵੀ ਹੈ ਤੇ ਮੈਨੂੰ ਪੂਰੀ ਉਮੀਦ ਵੀ ਹੈ, ਜਿਹੋ ਜਿਹਾ ਦਾ ਤੁਹਾਡਾ ਸਾਥ ਮੈਨੂੰ ਮਿਲ ਰਿਹਾ ਹੈਗਾ, ਕਿ ਆਪਾਂ ਇੱਕ ਦੂਜੇ ਦਾ ਹੱਥ ਫੜ ਕੇ ਆਪਣੇ ਐਨਵਾਇਰਮੈਂਟ ਨੂੰ ਵੀ ਸਸਟੇਨੇਬਲ ਤੇ ਪਿਓਰ ਰੱਖਾਂਗੇ ਤੇ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਕੁਝ ਇਹੋ ਜਿਹਾ ਦੀ ਮਿਸਾਲ ਛੱਡ ਕੇ ਜਾਵਾਂਗੇ ਕਿ ਉਹਨਾਂ ਨੂੰ ਵੀ ਲੱਗੇ ਕਿ ਇੱਕ ਓਨਰਸ਼ਿਪ ਉਹ ਵੀ ਆਪਣੇ ਜੀਵਨ ਵਿੱਚ ਆਪਣੀ ਸੁਸਾਇਟੀ ਦੇ ਤੇ ਪਬਲਿਕ ਸਪੇਸਿਸ ਦੀ ਲੈ ਕੇ ਅੱਗੇ ਚੱਲਣ। ਤੇ ਆਉਣ ਵਾਲੇ ਦਿਨਾਂ ਵਿੱਚ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਅਸੀਂ ਕੁਝ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਪਬਲਿਕ ਮੁਹਿੰਮ ਵਿੱਚ ਤੁਹਾਡੇ ਸਾਥ ਦੀ ਬਹੁਤ ਲੋੜ ਹੈਗੀ, ਕਿਉਂਕਿ ਜੇ ਤੁਸੀਂ ਸਾਥ ਜੁੜੋਗੇ ਤਾਂ ਹੀ ਆਪਾਂ ਆਪਣੇ ਸ਼ਹਿਰ ਨੂੰ ਵਾਕਈ ਇੱਕ ਰੋਇਲ ਸਿਟੀ ਬਣਾ ਸਕਾਂਗੇ।